ਮੌਸਮ ਗਰਮੀ ਤੋਂ ਸਰਦੀ ਵੱਲ ਚੱਲਣਾ ਸ਼ੁਰੂ ਹੋ ਗਿਆ ਹੈ। ਭਾਰ ਦੁਬਾਰਾ ਕਿਲੋ ਕਿਲੋ, 2-2 ਕਿਲੋ ਵਧਣਾ ਸ਼ੁਰੂ ਹੋ ਗਿਆ ਹੈ। ਜਿਨ੍ਹਾਂ ਦਾ ਭਾਰ ਘਟਾਉਣ ਦਾ ਸੁਪਨਾ ਅਧੂਰੇ ਤੋਂ ਅਧੂਰਾ ਰਹਿ ਗਿਆ ਹੈ, ਉਹਨਾਂ ਲਈ ਇਹ ਨੁਸਖਾ ਬਹੁਤ ਕਾਰਗਰ ਸਿੱਧ ਹੋਵੇਗਾ। ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਕੌਰ, Care Asia TV ਤੋਂ। ਇਹ ਕਾਰਗਰ ਨੁਸਖੇ ਦੀ ਜਾਣਕਾਰੀ ਲੈਣ ਲਈ ਅਸੀਂ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਨੈਚੁਰੋਪੈਥੀ ਐਕਸਪਰਟ ਡਾਕਟਰ ਰਮਨਦੀਪ ਕੌਰ ਸਮਰਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਸਵਾਗਤ ਕਰਦੇ ਹਾਂ Care Asia TV ਤੇ।
ਸਤਿ ਸ੍ਰੀ ਅਕਾਲ ਜੀ, Care Asia TV ਅਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਮੈਮ, ਇਹ ਕਿਹੜਾ ਨੁਸਖਾ ਹੈ ਜੋ ਅੱਜ ਅਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ?
ਅੱਜ ਦਾ ਸਾਡਾ ਜਿਹੜਾ ਇਹ ਨੁਸਖਾ ਹੈ, ਇਹ ਬਦਲਦੇ ਮੌਸਮ ਦੇ ਅਨੁਸਾਰ ਸਾਡੇ ਸਰੀਰ ਦੇ ਅੰਦਰ ਹੋਣ ਵਾਲੇ ਜਿਹੜੇ ਬਦਲਾਵ ਹੈ, ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਕੁਦਰਤ ਸਾਨੂੰ ਕਿਹੜੇ ਤੋਹਫੇ ਦਿੰਦੀ ਹੈ, ਉਹਦੇ ਅਨੁਸਾਰ ਇਹ ਨੁਸਖਾ ਹੈ। ਕਿਉਂਕਿ ਜਿਵੇਂ ਜਿਵੇਂ ਮੌਸਮ ਬਦਲਦਾ, ਉਹਦੇ ਹਿਸਾਬ ਦੇ ਨਾਲ ਮੇਲ ਫੀਮੇਲ ਦੇ ਅੰਦਰ ਜਿਹੜਾ weight gain ਦੀ ਜਿਹੜੀ ਸਮੱਸਿਆ, ਉਹ ਜ਼ਿਆਦਾਤਰ ਅੱਜ ਦੇ ਟਾਈਮ 'ਚ ਵਧੀ ਹੋਈ ਆ। ਥਾਇਰਾਇਡ ਦਾ ਇੰਬੈਲੈਂਸ ਹੋ ਜਾਣਾ, ਹਾਰਟ ਦੀਆਂ ਸਮੱਸਿਆਵਾਂ, ਅਰਥਰਾਈਟਸ ਦੀ ਸਮੱਸਿਆ, ਪੇਨ ਬਾਡੀ 'ਚ ਵੱਧ ਜਾਣਾ। ਜਦੋਂ ਮੌਸਮ ਬਦਲਦਾ, ਸਾਰੀਆਂ ਸਮੱਸਿਆਵਾਂ ਇੱਕ ਇੱਕ ਕਰਕੇ ਸਾਡੇ ਸਰੀਰ ਦੇ ਵਿੱਚ ਵਧਣੀਆਂ ਸ਼ੁਰੂ ਹੋ ਜਾਂਦੀਆਂ ਔਰ ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਅੱਜ ਦਾ ਸਾਡਾ ਇਹ ਨੁਸਖਾ ਬਹੁਤ ਹੀ ਕਾਰਗਰ ਸਿੱਧ ਹੋਣ ਵਾਲਾ ਹੈ।
ਇਹ ਜਿਹੜਾ ਆਪਣਾ weight gain ਏ, ਥਾਇਰਾਇਡ ਏ ਤੇ ਜਿਹੜਾ ਆਪਣਾ ਹਾਰਟ ਏ, ਇਹਨਾਂ ਦਾ ਕਾਰਨ ਕੀ ਏ?
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ weight gain, thyroid, heart ਦੀਆਂ ਸਮੱਸਿਆਵਾਂ ਜਿਹੜੀਆਂ ਸਾਨੂੰ ਆ ਰਹੀਆਂ, ਇਹਦਾ ਕਾਰਨ ਦੀ ਜਦੋਂ ਅਸੀਂ ਗੱਲ ਕਰਦੇ ਤਾਂ ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਸਾਡੇ ਰਸੋਈ ਘਰਾਂ ਦੇ ਵਿੱਚ ਜਿਹੜੇ ਮੇਜਰ ਬਦਲਾਵ ਹੋਣ ਵਾਲੇ ਆ, ਸਾਡਾ ਉਹਨਾਂ ਵਾਲੇ ਪਾਸੇ ਕੋਈ ਧਿਆਨ ਨਹੀਂ ਹੈ। ਦੂਸਰੀ ਗੱਲ, weight gain ਦਾ ਜਿਹੜਾ ਇਸ਼ੂ ਹੈ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਹੈ ਔਰ ਉਸ ਤੋਂ ਬਾਅਦ ਜਿਹੜੀਆਂ ਬਾਕੀ ਦੀਆਂ ਸਮੱਸਿਆਵਾਂ ਨੇ, ਉਹ ਸਾਡੇ ਸਰੀਰ ਦੇ ਵਿੱਚ ਵਧਣੀਆਂ ਸ਼ੁਰੂ ਹੁੰਦੀਆਂ ਨੇ। ਇੱਕ ਤਾਂ ਚੀਜ਼ ਕੀ ਹੈ ਕਿ ਸਾਡੀ ਫਿਜ਼ੀਕਲ ਐਕਟੀਵਿਟੀ ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਘੱਟ ਹੈ। ਜਿਹੜਾ ਪੈਕਿੰਗ ਵਾਲਾ ਫੂਡ ਅਸੀਂ ਖਾਂਦੇ ਹਾਂ, ਪ੍ਰੋਸੈਸਡ ਫੂਡ ਖਾਂਦੇ ਹਾਂ, ਔਰ ਸਾਡੀ ਖਾਣ ਵਾਲਾ ਜਿਹੜਾ ਖਾਣਾ ਹੈ, ਉਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ, ਉਹ ਬਿਲਕੁਲ ਘਟੀ ਹੋਈ ਹੈ।
ਮੈਮ, ਜਿਹੜੀ ਤੁਸੀਂ ਆਹ ਗੱਲ ਕੀਤੀ ਹੈ ਨਿਊਟ੍ਰੀਸ਼ਨ ਵੈਲਿਊ ਦੀ, ਇਹ ਆਪਣੀ ਬਾਡੀ ਨੂੰ ਇਫੈਕਟ ਕਿਵੇਂ ਕਰਦੀ ਹੈ?
ਨਿਊਟ੍ਰੀਸ਼ਨ ਵੈਲਿਊ ਦਾ ਮਤਲਬ ਇਹ ਹੈ ਕਿ ਜੋ ਵੀ ਅਸੀਂ ਖਾ ਰਹੇ ਹਾਂ, ਉਹਦੇ ਅੰਦਰ ਪੌਸ਼ਟਿਕ ਤੱਤ ਕਿੰਨੇ ਕੁ ਆ। ਜਿਹੜੀ ਅਸੀਂ ਰੋਟੀ ਖਾਂਦੇ ਹਾਂ, ਜਿਹੜੀ ਕਣਕ ਹੈ, ਨਾਰਮਲ ਅਗਰ ਅਸੀਂ ਗੱਲ ਕਰੀਏ ਤਾਂ ਸਾਡੀਆਂ ਜਿਹੜੀਆਂ ਸੁਆਣੀਆਂ ਸੀ, ਉਹ ਹੱਥ ਦੇ ਨਾਲ ਚੱਕੀ ਦੇ ਉੱਤੇ ਆਟਾ ਪੀਸਦੀਆਂ ਸੀ। ਮੰਨ ਲਓ 5 ਦਿਨ ਦਾ ਆਟਾ ਸਟੋਰ ਕਰਦੀਆਂ ਸੀ, ਹੱਦ ਹਫਤੇ ਦਾ ਕਰਦੀਆਂ ਸੀ, ਇਸ ਤੋਂ ਵੱਧ ਆਟਾ ਸਟੋਰ ਨਹੀਂ ਕਰਦੀਆਂ ਸੀ। ਤਾਜ਼ਾ ਹੀ ਬਣਾਉਂਦੇ ਸੀ, ਤਾਜ਼ਾ ਹੀ ਖਾਂਦੇ ਸੀ। ਬਟ ਅੱਜ ਜਿਹੜਾ ਆਟਾ ਅਸੀਂ ਘਰ 'ਚ 15 ਦਿਨ ਲਈ ਲਿਆ ਕੇ ਰੱਖਦੇ ਹਾਂ, ਸਾਨੂੰ ਨਹੀਂ ਪਤਾ ਉਹ ਜਿਹੜੀ ਦੁਕਾਨ ਦੇ ਉੱਪਰ ਪਿਆ ਆਟਾ ਕਿੰਨੇ ਦਿਨ ਤੋਂ ਉਹ ਸਟੋਰ ਕਰਕੇ ਰੱਖਿਆ ਗਿਆ। ਨਾਰਮਲ ਅਗਰ ਅਸੀਂ ਕਣਕ ਦਾ ਆਟਾ ਕਹੀਏ ਤਾਂ 15 ਦਿਨਾਂ ਬਾਅਦ ਜਿਹੜਾ ਟੇਸਟ ਹੈ ਉਹਦਾ ਬਦਲਣਾ ਸ਼ੁਰੂ ਹੋ ਜਾਂਦਾ ਹੈ।
ਔਰ ਉਹਦੇ ਅੰਦਰ ਛੋਟੇ ਛੋਟੇ ਜੀਅ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਬਟ ਅੱਜ ਮਤਲਬ ਭਾਵੇਂ ਅਸੀਂ 2 ਮਹੀਨੇ ਤੋਂ, ਭਾਵੇਂ 3 ਮਹੀਨੇ ਦਾ ਸਟੋਰ ਕੀਤਾ ਹੋਇਆ ਆਟਾ ਖਾ ਰਹੇ ਹਾਂ, ਮਤਲਬ ਕੋਈ ਨਾ ਕੋਈ ਪ੍ਰੀਜ਼ਰਵੇਟਿਵ ਤਾਂ ਉਹਦੇ 'ਚ ਯੂਜ਼ ਕੀਤਾ ਗਿਆ। ਤਾਂ ਅਗਰ ਇੰਨੇ ਕੈਮੀਕਲਸ ਲਗਾ ਕੇ ਚੀਜ਼ਾਂ ਸਾਡੇ ਤੱਕ ਪਹੁੰਚ ਰਹੀਆਂ, ਤਾਂ ਉਹਨਾਂ ਦੇ ਪੌਸ਼ਟਿਕ ਤੱਤ ਘੱਟ ਰਹੇ ਨੇ, ਤਾਂ ਬਾਡੀ ਦੇ ਕੋਲ ਨਿਊਟ੍ਰੀਸ਼ਨ ਵੈਲਿਊ ਕੱਢਣ ਵਾਸਤੇ ਜਿਹੜਾ ਅਸੀਂ ਖਾਣਾ ਖਾ ਰਹੇ, ਕੁਛ ਹੈ ਹੀ ਨਹੀਂ, ਜਿਹਦੇ ਕਰਕੇ ਮੋਟਾਪਾ ਵੱਧ ਰਿਹਾ। ਜਿਹੜੀ ਤੁਸੀਂ ਥਾਇਰਾਇਡ ਦੀ ਗੱਲ ਕੀਤੀ ਹੈ, ਹਾਰਟ ਦੀਆਂ ਸਮੱਸਿਆਵਾਂ ਦੀ ਗੱਲ ਕੀਤੀ ਹੈ, ਠੀਕ ਹੈ, ਡਾਈਜੈਸ਼ਨ ਨੂੰ ਲੈ ਕੇ ਸਮੱਸਿਆਵਾਂ ਜਿਹੜੀਆਂ ਨੇ, ਉਹ ਸਾਡੇ ਅੰਦਰ ਜਿਹੜੀਆਂ ਉਹ ਵੱਧਦੀਆਂ ਜਾ ਰਹੀਆਂ ਨੇ।
ਥਾਇਰਾਇਡ ਦੀ ਸਮੱਸਿਆ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਬਹੁਤ ਲੋਕਾਂ ਨੂੰ ਹੈ, ਕਿ ਇਸ ਦਾ ਕੋਈ ਹੱਲ ਹੀ ਨਹੀਂ ਹੈਗਾ ਗਾ, ਕਿ ਅਸੀਂ ਇਸ ਤੋਂ ਕਦੇ ਬਾਹਰ ਹੀ ਨਹੀਂ ਆ ਸਕਦੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਤੁਸੀਂ ਥਾਇਰਾਇਡ ਇੱਕ ਲਾਇਲਾਜ ਬਿਮਾਰੀ ਜਾਂ ਇਸ ਤੋਂ ਅਸੀਂ ਬਾਹਰ ਨਹੀਂ ਆ ਸਕਦੇ। ਸਭ ਕੁਝ ਹੋ ਸਕਦਾ ਹੈ, ਬਟ ਇੱਕ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਸਾਡੇ ਸਰੀਰ ਦੇ ਅੰਦਰ ਸਮੱਸਿਆ ਕੋਈ ਵੀ ਲਾ ਇਲਾਜ ਨਹੀਂ ਹੁੰਦੀ ਗੀ। ਸਿਰਫ ਤੇ ਸਿਰਫ ਸਾਡਾ ਇੱਕ ਗੈਰ ਕੁਦਰਤੀ ਜਿਹੜੀ ਜੀਵਨ ਸ਼ੈਲੀ ਆ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਨਮ ਦਿੰਦੀ ਆ। ਹੁਣ ਥਾਇਰਾਇਡ ਅੱਜ ਦੇ ਸਮੇਂ 'ਚ ਅਸੀਂ ਇੱਕ ਮੇਜਰ ਪ੍ਰੋਬਲਮ ਸਮਝ ਕੇ ਚੱਲੇ ਹਾਂ, ਬਟ ਜੇਕਰ ਅਸੀਂ ਆਪਣੇ ਡਾਈਟ ਨੂੰ ਧਿਆਨ 'ਚ ਰੱਖੀਏ, ਮੌਸਮ ਦੇ ਹਿਸਾਬ ਦੇ ਨਾਲ ਚੇਂਜ ਕਰਦੇ ਰਹੀਏ, ਆਪਣੇ ਸਟਰੈਸ ਨੂੰ ਮੈਨੇਜ ਕਰਨਾ ਸਿੱਖ ਲਈਏ ਔਰ ਥੋੜ੍ਹਾ ਬਹੁਤਾ ਸਮਾਂ ਅਸੀਂ ਕੁਦਰਤ ਦੇ ਤੱਤਾਂ ਦੇ ਨਾਲ ਮੇਲ ਜੋਲ ਕਰਨਾ ਸ਼ੁਰੂ ਕਰ ਦਈਏ, ਤਾਂ ਬਹੁਤ ਹੱਦ ਤੱਕ ਜਿਹੜਾ ਸਾਡਾ ਥਾਇਰਾਇਡ ਆ, ਉਹ ਬੈਲੈਂਸ ਕੰਟਰੋਲ ਔਨ ਕਰਨ ਦੇ ਵਿੱਚ ਹੈਲਪ ਮਿਲ ਸਕਦੀ ਆ। ਇਸ ਕਰਕੇ ਅਸੀਂ ਇਹ ਚੀਜ਼ ਨਹੀਂ ਬੋਲਦੇ ਕਿ ਥਾਇਰਾਇਡ ਕੋਈ ਲਾਇਲਾਜ ਬਿਮਾਰੀ ਹੈ। ਲਾਇਲਾਜ ਬਿਮਾਰੀ ਨਹੀਂ ਹੈ। ਜ਼ਰੂਰਤ ਹੈ ਤਾਂ ਸਿਰਫ ਸਾਡੇ ਇੱਕ ਉੱਦਮ ਦੀ ਹੈ, ਤਾਂ ਜੋ ਅਸੀਂ ਨਿੱਕੀਆਂ ਨਿੱਕੀਆਂ ਐਕਟੀਵਿਟੀਜ਼ ਆਪਣੀਆਂ ਰੂਟੀਨ ਦੇ ਵਿੱਚ ਐਡ ਕਰਕੇ ਇਸ ਬਿਮਾਰੀ ਨੂੰ ਜਿਹੜਾ ਉਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ।
ਮੈਮ, ਮੈਨੂੰ ਇਹ ਤੁਹਾਡੇ ਨੁਸਖੇ ਦੀ ਬਹੁਤ ਜ਼ਿਆਦਾ ਕਿਉਰਿਓਸਿਟੀ ਹੋ ਰਹੀ ਹੈ ਕਿ ਨੁਸਖਾ ਹੈ ਕੀ ਹੈ, ਇਹ ਸਮੱਸਿਆ ਨਾਲ ਲਿੰਕ ਕਿਵੇਂ ਕਰਦਾ ਹੈ, ਇਹ ਇਹਦੇ ਵਿੱਚ ਕਿਹੜੇ ਨਿਊਟ੍ਰੀਸ਼ਨ ਵੈਲਿਊ ਨੇ, ਕਿ ਇਹ ਕਿਵੇਂ ਸਮੱਸਿਆ ਦਾ ਹੱਲ ਕਰਦੇ ਨੇ, ਦੱਸੋ।
ਜਿਹੜਾ ਸਾਡਾ ਇਹ ਨੁਸਖਾ ਹੈ, ਇਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ, ਸਾਡੇ ਦਿਲ ਦੀ ਜਿਹੜੀ ਤੰਦਰੁਸਤੀ ਹੈ, ਉਹਦੇ ਲਈ ਇਹ ਨੁਸਖਾ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦਾ ਹੈ। ਇਹਦੇ ਅੰਦਰ ਜਿਹੜੇ ਗੈਲਿਕ ਐਸਿਡ, ਇਲੈਜਿਕ ਐਸਿਡ ਬਹੁਤ ਭਰਪੂਰ ਮਾਤਰਾ 'ਚ ਪਾਏ ਜਾਂਦੇ ਆ। ਇਸ ਤੋਂ ਇਲਾਵਾ ਇਹਦੇ ਵਿੱਚ ਪੋਟਾਸ਼ੀਅਮ ਬਹੁਤ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਜਿਹੜਾ ਕਿ ਸਾਡੀਆਂ ਜਿਹੜੀਆਂ ਬਲੱਡ ਵੈਸਲਸ ਨੇ, ਉਹਨਾਂ ਨੂੰ ਖੋਲ੍ਹਣ 'ਚ ਹੈਲਪ ਕਰਦਾ ਹੈ। ਇਸ ਤੋਂ ਇਲਾਵਾ ਜਿਹੜਾ ਬਲੱਡ ਪ੍ਰੈਸ਼ਰ ਹੈ, ਉਹਨੂੰ ਬੈਲੈਂਸ ਕਰਨ ਦੇ ਵਿੱਚ ਬਹੁਤ ਹੀ ਅਹਿਮ ਰੋਲ ਨਿਭਾਉਂਦਾ ਹੈ, ਜੇਕਰ ਅਸੀਂ ਹਾਰਟ ਦੀ ਗੱਲ ਕਰੀਏ ਤਾਂ। ਇਹਦੇ ਤੋਂ ਇਲਾਵਾ ਜਦੋਂ ਅਸੀਂ ਗੱਲ ਕਰਦੇ ਹਾਂ ਇਹਦੀ ਅਲੱਗ-ਅਲੱਗ ਰੋਗਾਂ 'ਤੇ, ਜਿਵੇਂ ਸਾਡੀ ਬੋਨ ਦੀ ਸਮੱਸਿਆ ਹੋ ਗਈ, ਤਾਂ ਕੈਲਸ਼ੀਅਮ, ਫਾਸਫੋਰਸ ਇਹਦੇ ਵਿੱਚ ਬਹੁਤ ਅੱਛੀ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਜ਼ਿਆਦਾਤਰ ਫੀਮੇਲ ਜਿਹੜੀਆਂ ਨੇ, ਮੈਨੋਪੌਜ਼ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਹੱਡੀਆਂ ਦੀ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ ਜਾਂ ਬਦਲਦੇ ਮੌਸਮ ਦੇ ਵਿੱਚ ਆਰਏ ਫੈਕਟਰ ਦੀ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਹੈ, ਤਾਂ ਸਾਡਾ ਇਹ ਨੁਸਖਾ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਵਿੱਚ ਬਹੁਤ ਹੀ ਕਾਰਗਰ ਸਿੱਧ ਹੋਣ ਵਾਲਾ।
ਕੀ ਇਹ ਨੁਸਖਾ ਸ਼ੂਗਰ ਦੇ ਪੇਸ਼ੈਂਟ ਲਈ ਵੀ ਕਾਰਗਰ ਸਿੱਧ ਹੋ ਸਕਦਾ ਹੈ?
ਬਿਲਕੁਲ ਜੀ, ਸ਼ੂਗਰ ਦੇ ਪੇਸ਼ੈਂਟ ਦੇ ਲਈ ਤਾਂ ਇਹ ਨੁਸਖਾ ਸਭ ਤੋਂ ਵੱਧ ਕਾਰਗਰ ਸਿੱਧ ਹੋਣਾ, ਕਿਉਂਕਿ ਜ਼ਿਆਦਾਤਰ ਸ਼ੂਗਰ ਦੇ ਪੇਸ਼ੈਂਟ ਨੂੰ ਇਹੀ ਸਮੱਸਿਆ ਰਹਿੰਦੀ ਹੈ ਕਿ ਮੌਸਮ ਬਦਲ ਗਿਆ, ਕੀ ਖਾਈਏ, ਸ਼ੂਗਰ ਦਾ ਜਿਹੜਾ ਲੈਵਲ ਆ ਉਹ ਵਧਣਾ ਨਾ ਸ਼ੁਰੂ ਹੋ ਜੇ। ਤਾਂ ਉਹਨਾਂ ਦੇ ਲਈ ਇਹ ਨੁਸਖਾ ਸਭ ਤੋਂ ਦਾ ਬੈਸਟ ਹੈ, ਕਿਉਂਕਿ ਇਹਦੇ 'ਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੈ, ਜਿਹੜੀ ਸ਼ੂਗਰ ਦੇ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦੀ ਹੈ।
Weight loss, ਜੋ ਕਿ ਅੱਜ ਦੇ ਸਮੇਂ ਵਿੱਚ ਇੱਕ ਮੇਨ ਵਿਸ਼ਾ ਹੈ, ਇਹ ਤੁਹਾਡਾ ਨੁਸਖਾ ਉਹਦੇ ਤੇ ਕਾਰਗਰ ਸਿੱਧ ਹੋ ਸਕਦਾ ਹੈ?
ਮੈਮ, weight loss ਦੇ ਵਿੱਚ ਸਾਡਾ ਇਹ ਨੁਸਖਾ ਬਹੁਤ ਕਾਰਗਰ ਸਿੱਧ ਹੋਣ ਵਾਲਾ, ਕਿਉਂਕਿ ਮੇਨ ਗੱਲ ਕੀ ਹੈ ਕਿ ਅਸੀਂ weight loss ਦੀ ਜਰਨੀ ਨੂੰ ਦੇਖਦੇ ਕਿਵੇਂ ਆ? ਅਸੀਂ ਜ਼ਿਆਦਾਤਰ ਕੀ ਦੇਖਦੇ ਹਾਂ ਕਿ weight loss ਕਰਨਾ ਹੈ, ਖਾਣਾ ਪੀਣਾ ਬਿਲਕੁਲ ਸਕਿਪ ਕਰ ਦਿਓ, ਨਾਸ਼ਤਾ ਬੰਦ ਕਰ ਦਿਓ, ਅਸੀਂ ਡਿਨਰ ਨਹੀਂ ਕਰਨਾ, ਅਸੀਂ ਲੰਚ ਵਿੱਚ ਨਹੀਂ ਕੁਛ ਖਾਣਾ। ਬਟ ਲੰਬਾ ਟਾਈਮ ਖਾਣੇ ਤੋਂ ਗੈਪ ਪਾਉਣਾ, ਇਹ ਕੋਈ ਬਹੁਤ ਵਧੀਆ ਜਿਹੜਾ ਇੱਕ ਤਰੀਕਾ ਨਹੀਂ ਹੈ weight loss ਦਾ। ਤਾਂ ਇਹ ਨੁਸਖਾ ਜਿਹੜਾ ਹੈ weight loss ਬਹੁਤ ਹੈਲਪ ਕਰੇਗਾ, ਕਿਉਂਕਿ weight loss ਦੀ ਜਰਨੀ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਅਸੀਂ ਆਪਣੇ ਡਾਈਜੈਸ਼ਨ ਨੂੰ ਚੈੱਕ ਕਰਨਾ ਹੈ, ਠੀਕ ਹੈ। ਜ਼ਿਆਦਾਤਰ ਕੀ ਹੈ ਕਿ ਸਾਡੇ ਜਿਹੜੇ ਲਾਰਜ ਇੰਟੈਸਟਾਈਨ ਦੇ ਵਿੱਚ ਜਿਹੜਾ ਸਾਡਾ ਫਾਈਬਰ ਹੈ ਉਹ ਅਨਡਾਈਜੈਸਟ ਪਿਆ ਰਹਿੰਦਾ ਹੈ, ਕਿਉਂਕਿ ਸਾਡੇ ਗੱਟ ਬੈਕਟੀਰੀਆ ਵੀਕ ਹੈ, ਉਹਨੂੰ ਫਰਮੈਂਟ ਨਹੀਂ ਕਰਦਾ ਔਰ ਅੰਦਰ ਜਿਹੜਾ ਸਾਡਾ ਉਹ ਕਲੀਨ ਨਹੀਂ ਹੋ ਰਿਹਾ। ਔਰ ਜਦੋਂ ਅਸੀਂ ਇਸ ਨੁਸਖੇ ਨੂੰ ਯੂਜ਼ ਕਰਾਂਗੇ ਤਾਂ ਇਹ ਸਾਡੇ ਸਰੀਰ ਦੇ ਲਈ ਇੱਕ ਪ੍ਰੀਬਾਇਓਟਿਕ ਦਾ ਕੰਮ ਕਰੇਗਾ, ਜਿਹਦੇ ਨਾਲ ਜਿਹੜਾ ਫਾਈਬਰ ਹੈ ਉਹ ਫਰਮੈਂਟ ਹੋਏਗਾ ਔਰ ਸਰੀਰ ਦੀ ਅੰਦਰੋਂ ਡੀਪ ਕਲੀਨ ਸਫਾਈ ਹੋਏਗੀ, ਜਿੰਨੀ ਵੀ ਗੰਦਗੀ ਅੰਤੜੀਆਂ ਦੇ ਵਿੱਚੋਂ ਸਾਰੀ ਬਾਹਰ ਨਿਕਲੇਗੀ ਔਰ ਇਹਦੇ ਨਾਲ ਕੀ ਹੈ, ਬੈਲੀ ਫੈਟ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਏਗੀ। ਦੂਸਰੀ ਚੀਜ਼ ਕੀ ਹੈ, ਫੀਮੇਲ ਦੇ ਅੰਦਰ ਜ਼ਿਆਦਾਤਰ ਜਿਹੜਾ weight gain ਦਾ ਕਾਰਨ ਹੈ ਇਨਸੂਲਿਨ ਰੈਸਿਸਟੈਂਸ ਦੇ ਕਰਕੇ ਆ, ਔਰ ਜਦੋਂ ਅਸੀਂ ਇਹਨੂੰ ਯੂਜ਼ ਕਰਾਂਗੇ ਤਾਂ ਜਿਹੜਾ ਸ਼ੂਗਰ ਦਾ ਲੈਵਲ ਆ ਉਹ ਸਾਡੇ ਸਰੀਰ ਦੇ ਵਿੱਚ ਨਾਰਮਲ ਰਹੇਗਾ, ਜਿਹਦੇ ਕਰਕੇ ਫੈਟ ਜਿਹੜੀ ਆ ਉਹ ਸਰੀਰ ਦੇ ਵਿੱਚ ਇਕੱਠੀ ਨਹੀਂ ਹੋਏਗੀ। ਇਸੇ ਕਰਕੇ ਇਹ ਦਾ ਬੈਸਟ ਨੁਸਖਾ, ਜੇਕਰ ਅਸੀਂ ਇਹਦੀ ਕੁਛ ਕੁ ਕੁਆਂਟੀਟੀ ਰੈਗੂਲਰ ਯੂਜ਼ ਕਰਦੇ ਰਹਿੰਦੇ ਹਾਂ ਤਾਂ ਸਾਡੀ ਬੈਲੀ ਫੈਟ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਅਹਿਮ ਜਿਹੜਾ ਇਹ ਨੁਸਖਾ ਕੰਮ ਕਰੇਗਾ।
ਮੈਮ, ਆਪਾਂ ਪਹਿਲਾਂ ਜਿਹੜੀ ਥਾਇਰਾਇਡ ਬਾਰੇ ਗੱਲ ਕੀਤੀ ਏ, ਇਹ ਥਾਇਰਾਇਡ ਨੂੰ ਕੰਟਰੋਲ ਕਿਵੇਂ ਕਰਦਾ ਹੈ? ਇਸ ਦੇ ਜਿਹੜੇ ਨਿਊਟ੍ਰੀਸ਼ਨ ਵੈਲਿਊ ਨੇ, ਉਹ ਇਹ ਥਾਇਰਾਇਡ ਨੂੰ ਕੰਟਰੋਲ ਕਰਨ 'ਚ ਹੈਲਪਫੁਲ ਕਿਵੇਂ?
ਜਿਹੜਾ ਇਹ ਨੁਸਖਾ ਹੈ, ਥਾਇਰਾਇਡ ਨੂੰ ਕੰਟਰੋਲ ਕਰਨ ਦੇ ਵਿੱਚ ਜਿਹੜੇ ਇਹਦੇ ਕੰਪਾਊਂਡ ਨੇ ਬਹੁਤ ਹੈਲਪਫੁਲ ਰਹਿੰਦੇ ਨੇ। ਜਿਵੇਂ ਕਿ ਪਹਿਲਾਂ ਆਪਾਂ ਗੱਲ ਕੀਤੀ ਸੀ, ਇਹਦੇ ਅੰਦਰ ਐਲੈਜਿਕ ਐਸਿਡ ਨਾਮ ਦਾ ਕੰਪਾਊਂਡ ਪਾਇਆ ਜਾਂਦਾ ਹੈ, ਜਿਹਦਾ ਸਭ ਤੋਂ ਮੇਨ ਕੰਮ ਇਹੀ ਹੁੰਦਾ ਹੈ ਕਿ ਜਿਨ੍ਹਾਂ ਦੇ ਅੰਦਰ ਹਾਈਪਰ ਥਾਇਰਾਇਡ ਦੀ ਪ੍ਰੋਬਲਮ ਹੈ, ਉਹਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਹੈਲਪ ਕਰਦਾ ਹੈ। ਔਰ ਇਹਦੇ ਅੰਦਰ ਆਇਓਡੀਨ ਦੀ ਮਾਤਰਾ ਬਹੁਤ ਜ਼ਿਆਦਾ ਹੈ, ਕਿਉਂਕਿ ਥਾਇਰਾਇਡ ਜਿਹੜੇ ਹਾਰਮੋਨਸ ਨੇ ਉਹਨਾਂ ਦੇ ਸਿੰਥੇਸਿਸ ਦੇ ਲਈ, ਉਹਨਾਂ ਨੂੰ ਬਣਾਉਣ ਦੇ ਲਈ ਆਇਓਡੀਨ ਦਾ ਇੱਕ ਬਹੁਤ ਵੱਡਾ ਰੋਲ ਹੈ, ਜਿਹਦੀ ਅਸੀਂ ਨਾਰਮਲ ਵੀ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਆਇਓਡੀਨ ਨਹੀਂ ਲੈ ਰਹੇ ਤਾਂ ਤੁਹਾਡਾ ਥਾਇਰਾਇਡ ਇੰਬੈਲੈਂਸ ਹੋ ਜਾਏਗਾ। ਔਰ ਇਹਦੇ ਵਿੱਚ ਥਾਇਰਾਇਡ ਦੀ ਮਾਤਰਾ ਬਹੁਤ ਭਰਪੂਰ ਹੈ, ਜਿਹੜੀ ਕਿ ਥਾਇਰਾਇਡ ਦੇ ਪੇਸ਼ੈਂਟ ਨੂੰ ਕੰਟਰੋਲ ਕਰਨ ਦੇ ਲਈ ਬਹੁਤ ਹੈਲਪਫੁਲ ਰਹੇਗੀ। ਇਸ ਤੋਂ ਇਲਾਵਾ ਇਹਦੇ ਵਿੱਚ ਟੈਨਿਨਸ ਕੰਪਾਊਂਡ ਪਾਇਆ ਜਾਂਦਾ ਹੈ, ਜਿਹਦਾ ਕੰਮ ਇਹ ਹੈ ਕਿ ਜਿਹੜਾ ਥਾਇਰਾਇਡ ਦਾ ਜਿਹੜਾ ਟਿਸ਼ੂ ਹੈ ਉਹਨੂੰ ਪ੍ਰੋਟੈਕਟਿਵ ਕਰਨਾ ਆਕਸੀਡੇਟਿਵ ਸਟ੍ਰੈਸ ਤੋਂ, ਉਹ ਡੈਮੇਜ ਨਾ ਹੋਵੇ, ਤਾਂ ਜੋ T3 ਔਰ T4 ਦਾ ਜਿਹੜਾ ਲੈਵਲ ਆ ਉਹ ਬੈਲੈਂਸ ਦੇ ਵਿੱਚ ਕੰਮ ਕਰਦਾ ਰਹੇ। ਤਾਂ ਥਾਇਰਾਇਡ ਨੂੰ ਬੈਲੈਂਸ ਕਰਨ ਦੇ ਲਈ ਇਹ ਨੁਸਖਾ ਸਭ ਤੋਂ ਦਾ ਬੈਸਟ ਨੁਸਖਾ ਹੋਣ ਵਾਲਾ। ਜੇਕਰ ਇਹਨੂੰ ਜਿਹੜੇ ਸਾਡੇ ਦਰਸ਼ਕ ਦੇਖਣ ਵਾਲੇ ਨੇ ਲਗਾਤਾਰ ਜਿੰਨਾ ਟਾਈਮ ਪੀਰੀਅਡ ਅਸੀਂ ਮਤਲਬ ਦੱਸਿਆ ਜਾਏਗਾ, ਅਗਰ ਇਹਨੂੰ ਇੰਨਾ ਲੰਬਾ ਟਾਈਮ ਇਹ ਲੈਣਗੇ ਤਾਂ ਕਾਫੀ ਹੱਦ ਤੱਕ ਇਸ ਚੀਜ਼ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਮਿਲੇਗੀ।
ਮੈਮ, ਤੁਸੀਂ ਮੈਨੂੰ ਸਾਰਾ ਕੁਝ ਦੱਸ ਦਿੱਤਾ, ਤੁਸੀਂ ਮੈਨੂੰ ਇਹ ਨੁਸਖੇ ਦੇ ਸਾਰੇ ਨਿਊਟ੍ਰੀਸ਼ਨ ਵੈਲਿਊ ਦੱਸ ਦਿੱਤੇ। ਪਲੀਜ਼ ਇਹਦਾ ਨਾਮ ਰਿਵੀਲ ਕਰ ਦਿਓ, ਇਹਦਾ ਨਾਮ ਕੀ ਹੈ, ਇਹਨੂੰ ਵਰਤਣਾ ਕਿਵੇਂ ਹੈ?
ਹੌਸਲਾ ਰੱਖੋ ਜੀ। ਨੁਸਖਾ ਦੱਸ, ਜੇਕਰ ਅਸੀਂ ਨੁਸਖੇ ਦੀ ਨਿਊਟ੍ਰੀਸ਼ਨ ਵੈਲਿਊ ਦੱਸੀ ਹੈ ਤੇ ਨਾਮ ਵੀ ਤੁਹਾਡੇ ਅੱਗੇ ਰਿਵੀਲ ਕਰਦੇ ਹਾਂ। ਇਹ ਨੁਸਖਾ ਜਿਹੜਾ ਹੈਗਾ ਜੀ, ਇਹ ਹੈਗਾ ਜੀ ਸਾਡੇ ਵਿੰਟਰ ਦਾ ਸਭ ਤੋਂ ਫੇਮਸ Fruit ਹੈ, ਜਿਹਦੇ ਅੰਦਰ ਇੰਨੀਆਂ ਜ਼ਿਆਦਾ ਨਿਊਟ੍ਰੀਸ਼ਨ ਵੈਲਿਊਜ਼ ਪਾਈਆਂ ਜਾਂਦੀਆਂ, ਸਾਡੇ ਸਰੀਰ ਦੀ ਫੁੱਲ ਬਾਡੀ ਜਿਹੜੀ, ਮਤਲਬ ਕਿ ਸਾਡੇ ਨਰਵਸ ਸਿਸਟਮ ਨੂੰ ਫੁੱਲ ਪੂਰੀ ਤਰ੍ਹਾਂ ਦੇ ਨਾਲ ਇਹ ਸਪੋਰਟ ਕਰਨ ਵਾਲਾ ਹੈ। ਵਿੰਟਰ ਦਾ Fruit ਹੈ, ਜਿਹਨੂੰ ਅਸੀਂ ਚੈਸਟਨਟ, ਵਾਟਰ ਚੈਸਟਨਟ ਔਰ ਜਾਂ ਫਿਰ ਇਹਨੂੰ ਸਿੰਘਾੜੇ ਦੇ ਨਾਮ ਦੇ ਨਾਲ ਅਸੀਂ ਜਾਣਦੇ ਹਾਂ। ਔਰ ਇਹ Fruit ਜਿਹੜਾ ਇਹ ਕੁਦਰਤ ਨੇ ਸਾਨੂੰ ਇੱਕ ਤੋਹਫਾ ਦਿੱਤਾ ਹੈ, ਜਿਹੜਾ ਸਿਰਫ ਤੇ ਸਿਰਫ ਅਕਤੂਬਰ ਤੋਂ ਦਸੰਬਰ ਤੱਕ ਹੀ ਜਿਹੜਾ ਇਹ ਮਿਲਦਾ ਹੈ। ਇਸੇ ਕਰਕੇ ਜਿਹੜੀ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਬਦਲਦੇ ਮੌਸਮ ਦੇ ਮਿਜ਼ਾਜ ਦੇ ਅਨੁਸਾਰ ਇਹ ਨੁਸਖਾ ਹੈ ਔਰ ਇਹਨਾਂ 2-3 ਮਹੀਨਿਆਂ ਦੇ ਵਿੱਚ ਅਗਰ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਇਸ ਨੁਸਖੇ ਨੂੰ ਰੋਜ਼ਾਨਾ 100 ਤੋਂ 150 ਗ੍ਰਾਮ ਇਹਨੂੰ ਵਰਤਣਗੇ ਤਾਂ ਉਹ ਆਪਣੇ ਸਰੀਰ ਦੇ ਅੰਦਰ ਜਿਹੜੇ ਹੋਣ ਵਾਲੇ ਚੇਂਜਸ ਆ, ਉਹਨਾਂ ਦੇ ਬਾਰੇ ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਣਾ ਹੈ। ਔਰ ਦਾ ਬੈਸਟ ਨੁਸਖਾ ਹੈ, ਇਹਨੂੰ ਵਰਤਣ ਦਾ ਤਰੀਕਾ ਵੀ ਜਿਹੜਾ ਉਹ ਬਹੁਤ ਆਸਾਨ ਹੈ।
ਹਾਂਜੀ ਮੈਮ, ਪਰ ਤੁਸੀਂ ਇਹ ਤਾਂ ਦੱਸਦੇ ਨੁਸਖਾ ਹੈ ਕੀ ਹੈ, ਪਰ ਇਹਨੂੰ ਖਾਣਾ ਕਿਵੇਂ, ਇਹਨੂੰ ਲੈ ਕਿਵੇਂ ਸਕਦੇ ਹਾਂ?
ਇਹਨੂੰ ਤੁਸੀਂ ਕੱਚਾ ਵੀ ਖਾ ਸਕਦੇ ਹੋ, ਇਹਦੀਆਂ ਗਿਰੀਆਂ ਨੂੰ ਕੱਢ ਕੇ ਖਾ ਸਕਦੇ ਹੋ। ਇਸ ਤੋਂ ਇਲਾਵਾ ਇਹਨੂੰ ਬੋਇਲ ਕਰਨ ਤੋਂ ਬਾਅਦ ਦੇਸੀ ਘਿਓ ਦੇ ਵਿੱਚ ਥੋੜ੍ਹਾ ਜਿਹਾ 1 ਚਮਚ ਦੇਸੀ ਘਿਓ ਲੈ ਕੇ ਇਹਨੂੰ ਤੁਸੀਂ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਕੇ ਥੋੜ੍ਹਾ ਜਿਹਾ ਸੌਟੇ ਕਰਕੇ ਮੈਗਨੀਸ਼ੀਅਮ ਸਾਲਟ ਔਰ ਕਾਲੀ ਮਿਰਚ ਜਿਹੜੀ ਹੈ ਇਹਦੇ ਉੱਪਰ ਪਾ ਕੇ ਇਹਨੂੰ ਗਰਮ-ਗਰਮ ਵੀ ਸਰਵ ਕਰ ਸਕਦੇ ਹੋ। ਪੁਦੀਨੇ ਦੀ ਚਟਨੀ ਦੇ ਨਾਲ ਵੀ ਜਿਹੜਾ ਇਹਦਾ ਟੇਸਟ ਦਾ ਬੈਸਟ ਆਉਂਦਾ, ਕਿਉਂਕਿ ਜਦੋਂ ਵੀ ਅਸੀਂ ਕੋਈ ਚੀਜ਼ ਆਪਣੀ ਸਿਹਤ ਲਈ ਖਾਣੀ ਹੁੰਦੀ ਤਾਂ ਅਸੀਂ ਟੇਸਟ ਨੂੰ ਵੀ ਨਾਲ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹਨੂੰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨੂੰ ਅਸੀਂ ਖਾ ਸਕਦੇ ਹਾਂ। ਔਰ ਇਹ ਕੁਦਰਤ ਦਾ ਇੱਕ ਇੰਨਾ ਸੋਹਣਾ ਤੋਹਫਾ ਹੈ ਜਿਹੜਾ ਸਾਨੂੰ ਸਿਰਫ ਸਰਦੀਆਂ ਸਰਦੀਆਂ ਦੇ ਵਿੱਚ ਹੀ ਮਿਲਦਾ ਹੈ। ਔਰ ਮੈਂ ਉਮੀਦ ਕਰਦੀ ਹਾਂ ਕਿ ਸਾਡੇ ਜਿੰਨੇ ਵੀ ਦਰਸ਼ਕ ਆ, ਉਹ ਇਸ ਨੁਸਖੇ ਦਾ ਲਾਹਾ ਪੂਰੀ ਤਰ੍ਹਾਂ ਦੇ ਨਾਲ ਲੈਣਗੇ।
ਧੰਨਵਾਦ ਮੈਮ, ਤੁਸੀਂ ਮੈਨੂੰ ਇਹ ਨੁਸਖੇ ਬਾਰੇ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ। ਉਮੀਦ ਕਰਦੇ ਹਾਂ ਕਿ ਆਪਣੇ ਦਰਸ਼ਕਾਂ ਨੂੰ ਵੀ ਵੀਡੀਓ ਪਸੰਦ ਆਵੇਗੀ। ਉਹਨਾਂ ਨੂੰ ਬਦਲਦੇ ਮੌਸਮ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਸਾਨੂੰ ਹੋ ਜਾਂਦੀਆਂ ਹਨ, ਇਸ ਨੁਸਖੇ ਨਾਲ ਹੀ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਏਗਾ। ਦੋਸਤੋ, ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ। ਤੁਸੀਂ ਇਹ ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ। ਤੁਹਾਡਾ ਇੱਕ ਸ਼ੇਅਰ ਕਿਸੇ ਨੂੰ ਤੰਦਰੁਸਤ ਬਣਾ ਸਕਦਾ ਹੈ। ਧੰਨਵਾਦ।